ਕੱਲ੍ਹ ਵਾਲੇ ਜਹਾਜ਼ ਹਾਦਸੇ ਨੇ ਜਿਹੜਾ ਹਰ ਕਿਸੇ ਦੇ ਦਿਲ ਨੂੰ ਝੰਜੋੜ ਕੇ ਰੱਖਤਾ। ਜਦੋਂ ਵੀ ਇਹ ਖਬਰ ਮੀਡੀਆ ਦੇ ਵਿੱਚ ਆਉਂਦੀ ਹੈ ਤਾਂ ਹਰ ਇੱਕ ਨੂੰ ਜਿਹੜਾ ਦੁੱਖ ਲੱਗਦਾ। ਤਾਂ ਇਸ ਜਹਾਜ਼ ਦੇ ਵਿੱਚ ਦੋ ਸੌ ਬਿਆਲੀ ਯਾਤਰੀ ਜਿਹੜੇ ਸ਼ਾਮਲ ਸੀਗੇ, ਜਿਹਦੇ ਵਿੱਚੋਂ ਦੋ ਸੌ ਇਕਤਾਲੀ ਦੀ ਡੈਥ ਹੈ ਜਿਹੜੀ ਹੋ ਗਈ। ਇੱਕ ਵਿਅਕਤੀ ਹੈ ਜਿਹੜਾ ਇਹਦੇ ਵਿੱਚ ਬਚਦਾ ਹੈ, ਜਿਹਦਾ ਨਾਮ ਰਮੇਸ਼ ਵਿਸ਼ਵਾਸ ਕੁਮਾਰ ਹੈ ਜਿਹੜਾ ਦੱਸਿਆ ਜਾ ਰਿਹਾ ਹੈ, ਤੇ ਉਹ ਜਹਾਜ਼ ਦੇ ਗਿਆਰਾਂ ਏ ਸੀਟ ਤੇ ਜਿਹੜਾ ਬੈਠਾ ਸੀ। ਇਸ ਵੇਲੇ ਉਹ ਹਸਪਤਾਲ ਦੇ ਵਿੱਚ ਆਪਣਾ ਇਲਾਜ ਹੈ ਜਿਹੜਾ ਕਰਵਾ ਰਿਹਾ ਹੈ। ਤਾਂ ਉਸ ਨੇ ਇਹ ਸਭ ਕੁਝ ਦੱਸਿਆ ਕਿ ਜਦੋਂ ਫਲਾਈਟ ਉੱਡਦੀ ਹੈ ਤਾਂ ਤੀਹ ਕੁ ਸੈਕਿੰਡ ਬਾਅਦ ਇੱਕ ਬੜੀ ਤੇਜ਼ ਆਵਾਜ਼ ਹੈ ਜਿਹੜੀ ਆਉਂਦੀ ਹੈ। ਇਸ ਤੋਂ ਬਾਅਦ ਜਹਾਜ਼ ਹੈ ਜਿਹੜਾ ਉਹ ਬਿਲਡਿੰਗ ਨਾਲ ਟਕਰਾ ਜਾਂਦਾ ਹੈ ਤੇ ਇਸ ਤੋਂ ਬਾਅਦ ਉਸ 'ਤੇ ਵੀ ਸੱਟਾਂ ਜਿਹੜੀਆਂ ਲੱਗਦੀਆਂ ਨੇ, ਹੱਥਾਂ 'ਤੇ ਸੱਟਾਂ ਜਿਹੜੀਆਂ ਲੱਗਦੀਆਂ ਨੇ, ਪੈਰਾਂ 'ਤੇ ਲੱਗਦੀਆਂ ਨੇ ਤੇ ਛਾਤੀ 'ਤੇ ਲੱਗਦੀਆਂ ਨੇ। ਕੁਝ ਪਲ ਲਈ ਉਹ ਬੇਹੋਸ਼ ਹੈ ਵੀ ਜਿਹੜਾ ਹੋ ਜਾਂਦਾ। ਇਸ ਤੋਂ ਬਾਅਦ ਜਦੋਂ ਉਹਦੀਆਂ ਅੱਖਾਂ ਖੁੱਲ੍ਹਦੀਆਂ ਨੇ ਤਾਂ ਚਾਰੇ ਪਾਸੇ ਉਹ ਲਾਸ਼ਾਂ ਜਿਹੜੀਆਂ ਦੇਖਦਾ, ਲੋਕਾਂ ਦੀ ਜਿਹੜੀ ਡੈਥ ਹੋਈ ਪਈ ਸੀ, ਕੋਈ ਇੱਧਰ ਨੂੰ ਡਿੱਗਿਆ ਪਿਆ, ਕੋਈ ਉੱਧਰ ਨੂੰ ਡਿੱਗਿਆ ਪਿਆ। ਤਾਂ ਇਸ ਤੋਂ ਬਾਅਦ ਉਹ ਜੋ ਐਮਰਜੈਂਸੀ ਵਿੰਡੋ ਹੁੰਦੀ ਹੈ, ਇਹਦੇ ਰਾਹੀਂ ਨਿਕਲਦਾ ਹੈ ਤੇ ਭੱਜਦਾ ਹੈ, ਜਿਸ ਕਰਕੇ ਉਹ ਬਚ ਜਾਂਦਾ। ਜਦੋਂ ਅੱਖਾਂ ਖੋਲ੍ਹਦਾ ਹੈ, ਅੱਗੇ ਵਿਅਕਤੀਆਂ ਦਾ ਢੇਰ ਜਿਹੜਾ ਲੱਗਿਆ ਪਿਆ ਹੁੰਦਾ ਹੈ, ਤਾਂ ਉਹ ਬਹੁਤ ਘਬਰਾ ਜਾਂਦਾ। ਇਹ ਉਹਦੀ ਚੁਸਤੀ ਲਾ ਲਓ, ਇਹ ਉਹਦਾ ਦਿਮਾਗ ਲਾ ਲਓ, ਜਾਂ ਪਰਮਾਤਮਾ ਨੇ ਸਾਥ ਦਿੱਤਾ, ਕਿਉਂਕਿ ਇਹੋ ਜਿਹੇ ਮੌਕਿਆਂ 'ਤੇ ਬੰਦਾ ਘਬਰਾ ਜਾਂਦਾ ਹੈ, ਦਿਮਾਗ ਕੰਮ ਨਹੀਂ ਕਰਦਾ ਹੁੰਦਾ। ਪਰ ਇਸ ਬੰਦੇ ਦਾ ਕਰ ਗਿਆ। ਐਮਰਜੈਂਸੀ ਵਿੰਡੋ ਦੇ ਵਿੱਚੋਂ ਇਹ ਛਾਲ ਹੈ ਜਿਹੜੀ ਮਾਰ ਜਾਂਦਾ ਅਤੇ ਦੌੜਨਾ ਸ਼ੁਰੂ ਕਰ ਦਿੰਦਾ, ਕਿਉਂਕਿ ਬਲਾਸਟ ਕਿੰਨਾ ਭੈੜਾ ਸੀ ਆਪਾਂ ਸਾਰੇ ਜਾਣਿਆਂ ਨੇ ਦੇਖਿਆ, ਬੜੀ ਦੂਰ ਤੱਕ ਉਹਨੇ ਮਾਰ ਹੈ ਜਿਹੜੀ ਕਰੀ। ਬਚਣਾ ਇਹਦੇ ਵਿੱਚੋਂ ਬਹੁਤ ਮੁਸ਼ਕਲ ਸੀਗਾ। ਅੱਜ ਤੱਕ ਕੋਈ ਲੋਕ ਜਿਹੜੇ ਬਚੀ ਨਹੀਂ ਹੈਗੇ, ਬਚਣਗੇ ਵੀ ਕਿਵੇਂ? ਹਵਾ ਦੇ ਵਿੱਚ ਜਹਾਜ਼ ਜਦੋਂ ਉੱਡਦਾ ਤਾਂ ਬੰਦੇ ਦੇ ਬਚਣ ਦੇ ਚਾਂਸ ਜਿਹੜੇ ਬਹੁਤ ਘੱਟ ਹੁੰਦੇ ਆ। ਤਾਂ ਇਹ ਬੰਦਾ ਜਿਹੜਾ ਬਚਿਆ, ਇਹਨੇ ਦੱਸਿਆ ਕਿ ਪਲਕ ਝਪਕਦੇ ਸਭ ਕੁਝ ਜਿਹੜਾ ਹੋ ਗਿਆ, ਕਿਸੇ ਨੂੰ ਸੰਭਲਣ ਦਾ ਮੌਕਾ ਤੱਕ ਹੈ ਜਿਹੜਾ ਨਹੀਂ ਮਿਲਿਆ। ਇਸ ਤੋਂ ਬਾਅਦ ਜੋ ਯਾਤਰੀ ਇਹਦੇ ਵਿੱਚ ਸਵਾਰ ਸੀਗੇ, ਫਲਾਈਟ ਚੜ੍ਹਨ ਤੋਂ ਪਹਿਲਾਂ ਜਿਵੇਂ ਅਕਸਰ ਆਪਾਂ ਸੈਲਫੀਆਂ ਪਾਉਂਦੇ ਹਾਂ, ਸਟੋਰੀਆਂ ਪਾਉਂਦੇ ਹਾਂ, ਤਾਂ ਉਹ ਵੀ ਲੋਕਾਂ ਦੀਆਂ ਸਾਹਮਣੇ ਆਈਆਂ ਨੇ। ਤਾਂ ਇੱਕ ਆਹ ਪਰਿਵਾਰ ਹੈ, ਦੋ ਜੀ ਸੀ, ਤਿੰਨ ਇਹਨਾਂ ਦੇ ਬੱਚੇ ਸੀ, ਤਾਂ ਇਹਨਾਂ ਨੇ ਸੈਲਫੀ ਲਈ ਸੀ ਫਲਾਈਟ 'ਤੇ ਚੜ੍ਹਨ ਵੇਲੇ ਜਦੋਂ ਬਹਿੰਦੇ ਹੈ ਤਾਂ ਸਾਂਝੀ ਕੀਤੀ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਕਿ ਇਹ ਆਖਰੀ ਸੈਲਫੀ ਹੈ ਜਿਹੜੀ ਉਹਨਾਂ ਦੀ ਹੋਣ ਵਾਲੀ ਹੈ। ਇਹ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਖਤਮ ਹੋ ਗਿਆ। ਇਸ ਤੋਂ ਇਲਾਵਾ ਇੱਕ ਆਹ ਫੋਟੋ ਸੀਗੀ ਜੋ ਇੱਕ ਲੜਕੀ ਲੰਡਨ ਜਾ ਰਹੀ ਸੀ, ਇਹਦੀ ਮੈਰਿਜ ਹੋਈ ਸੀ ਅਤੇ ਪਹਿਲੀ ਵਾਰ ਇਹ ਮੈਰਿਜ ਕਰਾ ਕੇ ਲੰਡਨ ਹੈ ਜਿਹੜਾ ਜਾ ਰਹੀ ਸੀ, ਨਾਲ ਇਹਨਾਂ ਦੇ ਪਿਤਾ ਨੇ, ਤੇ ਇਹਨਾਂ ਦੀ ਵੀ ਇਹ ਆਖਰੀ ਫੋਟੋ ਹੈ ਜਿਹੜੀ ਬਣ ਗਈ। ਹੋਰ ਪਤਾ ਨਹੀਂ ਕਿੰਨੇ ਕੁ ਪਰਿਵਾਰ ਸੀਗੇ, ਕਿੰਨੇ ਕੁ ਛੋਟੇ ਬੱਚੇ ਸੀਗੇ ਜਿਹੜੇ ਇਸ ਜਹਾਜ਼ ਦੇ ਵਿੱਚ ਆਪਣੀ ਜ਼ਿੰਦਗੀ ਤੋਂ ਹੱਥ ਹੈ ਜਿਹੜਾ ਧੋ ਬੈਠੇ। ਤਾਂ ਬਹੁਤ ਹੀ ਭਿਆਨਕ ਹਾਦਸਾ ਜਿਹੜਾ ਹੋਇਆ। ਇਸ ਤੋਂ ਬਾਅਦ ਦੀਆਂ ਜੋ ਵੀਡੀਓਜ਼ ਆਈਆਂ ਨੇ ਉਹ ਦੇਖੀਆਂ ਨਹੀਂ ਜਾਂਦੀਆਂ। ਬਹੁਤ ਭੈ ਭੈੜਾ ਮੰਜ਼ਰ ਹੈ ਜਿਹੜਾ ਹੋਇਆ, ਅੱਧ ਜਲੀਆਂ ਲਾਸ਼ਾਂ ਪਈਆਂ ਨੇ, ਜਿਹੜਾ ਬੰਦਾ ਜਿਵੇਂ ਬੈਠਾ ਸੀਗਾ ਉਵੇਂ ਹੀ ਰਹਿ ਗਿਆ। ਇਹ ਬਲਾਸਟ ਇੰਨਾ ਤੇਜ਼ ਹੈ ਜਿਹੜਾ ਹੋਇਆ ਗਾ। ਤਾਂ ਇਹਦੇ ਵਿੱਚ ਇੱਕ ਸੌ ਉਣਹੱਤਰ ਜਿਹੜਾ ਭਾਰਤੀ ਦੱਸੇ ਜਾ ਰਹੇ ਹੈ, ਤਰਵੰਜਾ ਜਾਣੇ ਸੀ ਜਿਹੜੇ ਉਹ ਬ੍ਰਿਟਿਸ਼ ਸੀਗੇ, ਸੱਤ ਸੀ ਜਿਹੜੇ ਉਹ ਪੁਰਤਗਾਲੀ ਤੇ ਇੱਕ ਨਾਗਰਿਕ ਸੀ ਜਿਹੜਾ ਉਹ ਕੈਨੇਡੀਅਨ ਸੀਗਾ। ਤਾਂ ਦੋ ਸੌ ਬਿਆਲੀ ਕੁੱਲ ਇਹਦੇ ਵਿੱਚ ਯਾਤਰੀ ਸਵਾਰ ਸੀ, ਦੋ ਸੌ ਇਕਤਾਲੀ ਦੀ ਡੈਥ ਹੋ ਗਈ ਤੇ ਇਕੱਲਾ ਰਮੇਸ਼ ਵਿਸ਼ਵਾਸ ਕੁਮਾਰ ਹੈ ਜਿਹੜਾ ਇਹਦੇ ਵਿੱਚ ਬਚਿਆ।